ਦੇ ਵਿੱਚ ਜਿਵੇਂ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਜੀ, ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜੋ ਪੰਜਾਬ ਪੁਲਿਸ ਦੀ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਜੋ ਵੀ ਮਾੜੇ ਅਨਸਰ ਨੇ ਜਾਂ ਕੋਈ ਨਸ਼ੇ ਦੀ ਸਪਲਾਈ ਵਗੈਰਾ ਕਰਦੇ ਨੇ, ਉਹਨਾਂ ਤੇ ਅਸੀਂ ਮੁਕੱਦਮੇ ਵੀ ਦਰਜ ਕਰ ਰਹੇ ਹਨ। ਇਸ ਤੋਂ ਇਲਾਵਾ ਅਵੇਅਰਨੈਸ ਕੈਂਪੇਨਸ ਵੀ ਸਾਡੀਆਂ ਚੱਲ ਰਹੀਆਂ ਹੈਗੀਆਂ। ਇਸੇ ਦੀ ਲੜੀ ਦੇ ਚੱਲਦੇ ਵਿੱਚ ਇੱਕ ਸਾਨੂੰ ਇੱਕ ਸਾਡੇ ਇੱਥੇ ਇੱਕ ਮੁਕੱਦਮਾ ਦਰਜ ਹੋਇਆ ਸੀ ਅਠਾਸੀ ਬਟਾ ਇੱਕੀ, ਜਿਸ ਦੇ ਵਿੱਚ ਅਸੀਂ ਉਸ ਸਮੇਂ ਚੁਰੰਜਾ ਕਿਲੋ ਆਪਣੇ ਭੁੱਕੀ ਬਰਾਮਦ ਕੀਤੀ ਸੀ ਤੇ ਇੱਕ ਉਹਦੇ ਵਿੱਚ ਵੈਗਨਰ ਕਾਰ ਬਰਾਮਦ ਕੀਤੀ ਸੀਗੀ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇੱਕ ਸੌ ਅੱਠ ਬਟਾ ਤੇਈ ਬਰਾਮਦ ਹੋਇਆ, ਦਰਜ ਹੋਇਆ ਸੀ, ਜਿਹਦੇ ਵਿੱਚ ਵੀਹ ਗ੍ਰਾਮ ਹੈਰੋਇਨ ਤੇ ਤਕਰੀਬਨ ਅੱਠ ਲੱਖ ਚਾਲੀ ਹਜ਼ਾਰ ਦੀ ਅਸੀਂ ਡਰੱਗ ਮਨੀ ਕੀਤੀ ਸੀ। ਇਸ ਸੰਬੰਧੀ ਅਸੀਂ ਅਠਾਹਠ ਐਫ ਧਾਰਾ ਦੇ ਤਹਿਤ ਅਸੀਂ ਇਹ ਫਰੀਜ਼ਿੰਗ ਲਈ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਸਾਡੇ ਦੋਨਾਂ ਕੇਸਿਸ ਦੇ ਜਿਹੜੇ ਫਰੀਜ਼ਿੰਗ ਕੇਸ ਸੀ, ਇਹ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋ ਗਏ ਹਨ, ਜਿਸ ਦੇ ਚੱਲਦੇ ਹੋਏ ਅਸੀਂ ਅੱਠ ਲੱਖ ਚਾਲੀ ਹਜ਼ਾਰ ਡਰੱਗ ਮਨੀ ਅਤੇ ਇੱਕ ਜਿਹੜੀ ਵੈਗਨਰ ਕਾਰ ਸੀ ਸਾਨੂੰ ਇਹਨਾਂ ਦੋਨਾਂ ਮੁਕੱਦਮਿਆਂ ਦੇ ਵਿੱਚ ਮਿਲੀ ਸੀਗੀ, ਉਹ ਅਸੀਂ ਆਪਣੇ ਫਰੀਜ਼ ਕਰ ਲਈ ਹੈ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਉਹ ਮਾਮਲੇ ਸਾਹਮਣੇ ਆਏ?
ਇਸ ਦੇ ਵਿੱਚ ਅਸੀਂ ਜੀ ਕੁੱਲ ਹਜੇ ਤੱਕ ਚੁਤਾਲੀ ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਆਪਣੇ ਪ੍ਰਾਪਰਟੀ ਫਰੀਜ਼ਿੰਗ ਦੇ ਵਿੱਚ ਅਸੀਂ ਇਹ ਕੇਸ ਤਿਆਰ ਕੀਤੇ ਹਨ, ਜਿਨ੍ਹਾਂ ਦੇ ਵਿੱਚੋਂ ਸਾਡੇ ਉਨੱਤੀ ਕੇਸ ਨੇ ਜਿਹੜੇ ਉਹ ਕੰਪੀਟੈਂਟ ਅਥਾਰਟੀ ਵੱਲੋਂ ਅਪਰੂਵ ਹੋ ਗਏ ਹਨ ਤੇ ਇਹਨਾਂ ਉਨੱਤੀ ਕੇਸਾਂ ਦੇ ਵਿੱਚ ਲਗਭਗ ਚਾਰ ਕਰੋੜ ਰੁਪਏ ਦੀ ਡਰੱਗ ਮਨੀ ਹੈ ਜਾਂ ਜੋ ਡਰੱਗ ਤੋਂ ਬਣਾਈ ਹੋਈ ਪ੍ਰਾਪਰਟੀ ਹੈਗੀ ਆ, ਉਹ ਅਸੀਂ ਆਲਰੇਡੀ ਫਰੀਜ਼ ਕਰ ਚੁੱਕੇ ਹਾਂ।
ਸਰ, ਜਿਹੜੇ ਨਸ਼ਾ ਤਸਕਰ ਦਾ ਕੰਮ ਕਰ ਰਹੇ ਡਰਾਈਵਰ, ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੀ ਇਹ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਅਗਰ ਪਹਿਲਾਂ ਤਾਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਵੋਇਡ ਕੀਤਾ ਜਾਵੇ। ਹਰ ਬੰਦਾ ਆਪਣੇ ਘਰ ਦੇ ਉਹ ਦੇਖ, ਮਤਲਬ ਕੋਈ ਬੱਚੇ ਅਗਰ ਕਿਸੇ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਸਾਡੇ ਨਾਲ ਵੀ ਕੰਟੈਕਟ ਕੀਤਾ ਜਾਵੇ ਤਾਂ ਜੋ ਇਸ ਦਾ ਆਪਾਂ ਇਲਾਜ, ਕਿਉਂਕਿ ਇਹ ਇੱਕ ਬਿਮਾਰੀ ਹੈ ਜਿਸ ਦਾ ਇਲਾਜ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਅਗਰ ਪਬਲਿਕ ਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਸਾਡੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਅਸੀਂ ਇਸ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਪ੍ਰਾਪਰਟੀ ਫਰੀਜ਼ ਦਾ ਇਹ ਜਿਹੜਾ ਹੈਗਾ ਮਾਮਲਾ ਕਿਸ ਤਰ੍ਹਾਂ ਦਾ ਹੁੰਦਾ ਹੈ? ਫਰੀਜ਼ ਕਿਸ ਤਰ੍ਹਾਂ ਹੁੰਦੀ ਹੈ ਤੇ ਕਿੰਨੇ ਚਿਰ ਲਈ ਹੁੰਦੀ ਹੈ? ਉਸ ਤੋਂ ਬਾਅਦ ਕਿਸ ਤਰ੍ਹਾਂ ਸਰਕਾਰ ਦੇ
ਇਹਦੇ ਵਿੱਚ ਇਦਾਂ ਹੁੰਦਾ ਜੀ, ਇਹਦੇ ਇੱਕ ਕੁਝ ਨੋਰਮਸ ਹੁੰਦੇ ਹਨ ਵੀ ਜਿਹੜਾ ਮੁਕੱਦਮਾ ਦਰਜ ਹੋ ਜਾਂਦਾ ਵੀ ਉਹਦੇ ਛੇ ਸਾਲ ਤੋਂ ਪਹਿਲਾਂ ਜਿੰਨੀ ਵੀ ਅਗਰ ਪ੍ਰਾਪਰਟੀ ਬਣਾਈ, ਜੇ ਉਹਨੂੰ ਅਸੀਂ ਸਾਬਤ ਕਰ ਦਈਏ ਵੀ ਇਹ ਜਿਹੜੀ ਪ੍ਰਾਪਰਟੀ ਆ ਇਹ ਇਹਨਾਂ ਨੇ ਡਰੱਗਸ ਵੇਚ ਕੇ ਉਸ ਪੈਸੇ ਤੋਂ ਬਣਾਈ ਹੋਈ ਆ, ਉਹ ਅਸੀਂ ਫਿਰ ਕੇਸ ਤਿਆਰ ਕਰਕੇ ਕੰਪੀ ਸਾਡੇ ਇੱਥੋਂ ਆਪਣੇ ਚੰਡੀਗੜ੍ਹੋਂ ਅਪਰੂਵ ਹੋ ਕੇ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਚਲਾ ਜਾਂਦਾ ਹੈ ਜੀ। ਫਿਰ ਉਹ ਸਾਰੇ ਡਾਕੂਮੈਂਟਸ ਚੈੱਕ ਕਰਕੇ ਉਸ ਤੇ ਆਰਡਰ ਕਰ ਦਿੰਦੇ ਵੀ ਇਸ ਪ੍ਰਾਪਰਟੀ ਫਰੀਜ਼ ਕਰ ਲਈ ਜਾਵੇ। ਹੁਣ ਜਿੱਦਾਂ ਅਸੀਂ ਇਹ ਪ੍ਰਾਪਰਟੀ ਫਰੀਜ਼ ਕਰ ਲਈਏ, ਇਸ ਤੇ ਹੁਣ ਉਹ ਬੰਦਾ ਉਸ ਇਸ ਨੂੰ ਯੂਜ਼ ਨਹੀਂ ਕਰ ਸਕੂਗਾ। ਇਹਦੀ ਅੱਗੇ ਹੁਣ ਕੇਸ ਚੱਲੂਗਾ ਜੀ ਕੰਪੀਟੈਂਟ ਅਥਾਰਟੀ ਕੋਲ, ਜਿਹਦਾ ਫਿਰ ਫਾਈਨਲ ਡਿਸੀਜਨ ਅੱਗੇ ਉਹ ਲੈਣਗੇ।
ਇਹ ਵੇਚ ਨਹੀਂ ਸਕਦਾ ਜਾਂ ਕਿਸੇ
ਨਹੀਂ, ਉਹ ਇਹਦਾ ਹੁਣ ਫਿਲਹਾਲ ਇਹਦਾ ਕੁਝ ਨਹੀਂ ਕੀਤਾ ਜਾ ਸਕਦਾ ਜੀ। ਇਹ ਟੈਕਨੀਕਲੀ ਇਹ ਫਰੀਜ਼ ਹੋ ਚੁੱਕਿਆ ਜੀ, ਇਹ ਨਾ ਉਹ ਵਰਤ ਸਕਦਾ ਨਾ ਇਹਨੂੰ ਵੇਚ ਸਕਦਾ ਹੈ।